ਕਿ ਭਗਵੰਤ ਮਾਨ ਸਾਹਿਬ ਆਪ ਹੀ ਆ ਜਾਣ ਹੁਣ ਇੱਥੇ ਇਲੈਕਸ਼ਨ ਲੜਨ ਤੁਹਾਡੀ ਜਗ੍ਹਾ ਮਜੀਠੀਆ ਤੋਂ।
ਨਹੀਂ, ਕੋਈ ਗੱਲ ਨਹੀਂ। ਇਹ ਵੇਖੋ, ਇਹਦੇ ਵਿੱਚ ਚਲੋ ਜ਼ਮਾਨਤਾਂ ਵੇਖੋ, ਮੈਂ ਤੇ ਨਾ ਇਹ ਤੇ ਜ਼ਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਆ, 302 'ਚ ਵੀ ਹੋ ਜਾਂਦੀ, ਸਭ ਤੋਂ ਵੱਡੀ ਤੇ 302 ਧਾਰਾ ਹੁੰਦੀ ਆ। ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ, ਉਦੋਂ ਬਾਅਦ ਸਜ਼ਾ ਹੁੰਦੀ ਆ। ਹੁੰਦੀ ਆ ਕਿ ਨਹੀਂ ਹੁੰਦੀ?
ਤੇ ਸਜ਼ਾ ਹੋ ਜੂਗੀ।
ਇਹ ਤੇ ਟ੍ਰਾਇਲ ਚੱਲਣਾ, ਇਹ ਤਾਂ ਬੜਾ ਕੁਛ ਆ, ਬੜਾ ਕੁਛ ਆ। ਔਰ ਵੇਖੋ, ਇੱਕ ਗੱਲ ਸੁਣੋ, ਵੈਸੇ ਤਾਂ ਮੈਂ ਇਸ ਗੱਲ 'ਚ ਪੈਣਾ ਨਹੀਂ ਚਾਹੁੰਦਾ, ਪਰ ਮੈਨੂੰ ਪਤਾ ਤੁਸੀਂ ਇੱਧਰਲੇ ਪਾਸੇ ਮੈਨੂੰ ਲਿਆਉਣਾ ਹੈ, ਮੈਨੂੰ ਪਹਿਲਾਂ ਪਤਾ। ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ, ਜੋ ਕੁਝ ਹੋਣਾ, ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ, ਆਪਾਂ ਨੂੰ ਮਨਜ਼ੂਰ ਹੈ।
ਆਮ ਆਦਮੀ ਪਾਰਟੀ ਦਾ ਨਾ ਇਹ ਤੇ ਡਬਲ ਸਟੈਂਡਰਡ ਜਿਹੜਾ ਕੱਲ ਸ਼ੋਅ ਹੋ ਰਿਹਾ ਕਿ ਜਦੋਂ ਕੇਜਰੀਵਾਲ ਸਾਹਿਬ ਦੀ ਬੇਲ ਹੁੰਦੀ ਹੈ, ਉਦੋਂ ਕਿਹਾ ਜਾਂਦਾ ਵੀ ਇਹ ਸੱਚ ਦੀ ਜਿੱਤ ਹੋ ਗਈ। ਮਜੀਠੀਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੂਗੀ ਦੇਖਿਆ ਜਾਊਗਾ। ਕੀ ਸਟੈਂਡ ਇਹਦੇ ਤੇ ਆਮ ਆਦਮੀ ਪਾਰਟੀ ਜਾਂ ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇੱਕ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ। ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤ ਹੈ। ਇਹ ਤੇ ਅਦਾਲਤ ਦਾ ਫੈਸਲਾ, ਹੁਣ ਟ੍ਰਾਇਲ ਚੱਲੂਗਾ ਨਾ, ਉਹਦੇ ਵਿੱਚ ਪਤਾ ਲੱਗੂਗਾ।
ਤਲਬੀਰ ਭਾਈ,
ਕਿੰਨਾ ਕੁ ਮੰਨਦੇ ਜੇ, ਕਿੰਨਾ ਕੁ ਕੰਪੀਟੀਸ਼ਨ ਮੰਨਦੇ ਜੇ ਹੁਣ ਮਜੀਠੀਆ ਆ ਗਿਆ ਮਾਝੇ ਦੇ ਵਿੱਚ?
ਨਿੱਜੀ
ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ, ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ। ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ, ਮੈਦਾਨ ਹੀ ਖਾਲੀ, ਸਵਾਦ ਜਿਹਾ ਨਹੀਂ ਆਉਂਦਾ। ਉਹ ਜਿੱਦਾਂ ਕਹਿ ਨਹੀਂ ਦਾ ਮੈਂ ਕੰਧਾਂ ਜਿਹੀਆਂ ਨਾਲ ਵੱਜਣ ਵਾਲੀ ਗੱਲ ਹੀ। ਹੁਣ ਸਵਾਦ ਆਉਣਾ। ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ, ਸਵਾਦ ਤੇ ਆਉਣਾ ਆਉਣਾ। ਔਰ ਇਹ ਲੋਕਾਂ ਦੀ ਲੜਾਈ ਆ, ਇਹ ਲੋਕਾਂ ਨੇ ਫੈਸਲਾ ਕਰਨਾ, ਇਹ ਚ ਨਾ ਮਜੀਠੀਏ ਨੇ ਕਰਨਾ, ਨਾ ਤਲਬੀਰ ਸਿੰਘ ਨੇ ਕਰਨਾ। ਮੈਂ ਲੋਕਾਂ ਲਈ ਕੀ ਕਰਦਾ, ਉਹ ਲੋਕਾਂ ਲਈ ਕੀ ਕਰਦੇ ਆ, ਇਹ ਫੈਸਲਾ ਲੋਕਾਂ ਦਾ।
ਉਹ ਕਹਿੰਦੇ ਸਕੂਟਰੀਆਂ ਤੇ ਘੁੰਮਦੇ ਸੀ, ਅੱਜ ਉਹ
ਔਰ ਮੈਂ ਤਾਂ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ, ਮੈਂ ਤਾਂ ਹੈ ਸਕੂਟਰੀ ਵਾਲਾ। ਇਹ ਤੋਂ ਵੀ ਥੱਲੇ ਲੈ ਜਾਓ, ਭਾਵੇਂ ਸਾਈਕਲ ਵਾਲਾ ਕਹਿ ਦਿਓ, ਮੈਨੂੰ ਤੇ ਕੋਈ ਪ੍ਰੋਬਲਮ ਨਹੀਂ। ਇੱਕ ਗੱਲ ਮੈਨੂੰ ਦੱਸਿਓ ਇੱਕ ਗੱਲ ਮੈਨੂੰ ਦੱਸਿਓ, ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ, ਅਸੀਂ ਸਵਾਗਤ ਕਰਦੇ, ਕਹੋ ਜੀ, ਜੀ ਸਦਕੇ ਕਹਿਣ, ਇਹ ਕਿੱਥੋਂ ਫਿਰ ਹਰੀਕਵਾਲਸ ਤੋਂ ਕਿਸ ਤਰ੍ਹਾਂ ਜਹਾਜ਼ਾਂ ਦਾ ਸਫ਼ਰ ਸ਼ੁਰੂ ਹੋਇਆ, ਤੁਹਾਨੂੰ ਇਹ ਨਹੀਂ ਪਤਾ?
ਜੀ।
ਦੱਸੋ, ਤੁਸੀਂ ਨਾਲ ਰਹੇ।
ਮੈਂ ਨਾਲ ਹੀ ਰਿਹਾ।
ਹਾਂ, ਦੱਸੋ, ਦੱਸੋ ਪੂਰਾ।
ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ, ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕਵਾਲਸ ਬਣਿਆ ਰਿਹਾ, ਸਰਕਾਰੀ ਹੈਲੀਕਾਪਟਰ। ਉਹ ਚੰਡੀਗੜ੍ਹੋਂ ਉੱਡਦਾ ਸੀਗਾ, ਕਦੀ ਅੰਮ੍ਰਿਤਸਰ, ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਫੱਤੂ ਭੀਲੇ ਵਾਲੇ ਸਕੂਲ ਦੀ ਗਰਾਊਂਡ 'ਚ, ਕਦੀ ਉਹ ਚਵਿੰਡਾ ਦੇਵੀ ਖਾਲਸਾ ਕਾਲਜ, ਕਦੀ ਉਹ ਬੇਰ ਸਾਹਿਬ ਦੀ ਗਰਾਊਂਡ 'ਚ। ਮਤਲਬ ਉਹ ਤੇ ਹੈਲੀਕਾਪਟਰਾਂ 'ਚ ਹੀ ਰਹੇ ਨੇ ਔਰ ਜਹਾਜ਼ਾਂ ਤੇ ਰਹੇ ਨੇ। ਇਹ ਵੀ ਆਪਦੇ ਬਾਰੇ ਵੀ ਦੱਸਣ ਨਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ, ਤੇ ਭਾਈ ਜੇ ਅਸੀਂ ਸਕੂਟਰ ਤੋਂ ਗੱਡੀ ਲੈ ਲਈ ਇਨੋਵਾ ਜਾਂ ਫੋਰਚੂਨਰ, ਤੇ ਕਿੱਡਾ ਕੁ ਵੱਡਾ ਗੁਨਾਹ ਜੀ? ਅਸੀਂ ਲੈ ਨਹੀਂ ਸਕਦੇ? ਸਾਰੀ ਦੁਨੀਆ ਲਈ ਫਿਰਦੀ ਆ।
ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਸਾਰੀਆਂ ਵੀਡੀਓ ਟਰੋਲ ਕਰਦੇ ਪਏ ਨੇ ਵੀ ਤਲਬੀਰ ਗਿੱਲ ਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ, ਬੜਾ ਕੁਝ ਉਹਦੇ ਤੇ ਟਰੋਲ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ
ਨਾਲੇ ਕਹਿੰਦੇ ਮੈਂ ਗਾਂਹ ਚੱਲ ਜਾਣਾ ਫਿਰ ਅੱਗੇ ਸਰਕਾਰ
ਜਿਹਦੀ ਸਰਕਾਰ ਹੈਗੀ ਫਿਰ ਤੁਹਾਡੇ ਵੱਲੋਂ ਉੱਥੇ ਚੱਲ ਜਾਣਾ।
ਦੇਖੋ, ਗੱਲ ਇਹ ਆ, ਇਹ ਭਾਵੇਂ ਜੋ ਮਰਜ਼ੀ ਟਰੋਲ ਕਰੀ ਜਾਣ, ਇਹ ਟਰੋਲ ਕਰਨ ਤੱਕ ਹੀ ਸੀਮਤ ਆ ਹੁਣ। ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ, ਧਰਤੀ ਤੇ ਨਹੀਂ ਹੈਗੇ। ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ।
ਕਹਿੰਦੇ ਰੰਗ ਬਿਰੰਗੇ ਬਿੱਲੇ ਜਿਹੜੇ ਨੇ ਆ ਗਏ ਨੇ।
ਗਰਾਊਂਡ ਤੇ ਨਹੀਂ ਇਹ ਬੰਦੇ ਹੈਗੇ, ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਅਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਪੜਾ ਹੀ ਸਾਫ਼ ਹੋ ਗਿਆ।
ਉਹ ਕਹਿੰਦੇ ਰੰਗ,
ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕਿਹੜੇ ਬਿਹਾਫ ਤੇ ਆ ਗਏ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਏ ਵਾਂ, ਕਿ ਮੈਨੂੰ ਸਮਝ ਨਹੀਂ ਆਉਂਦੀ।
ਰਾਤੀ ਇੱਕ
ਗਰਾਊਂਡ ਤੇ ਬਿਲਕੁਲ ਨਹੀਂ ਹੈਗੇ।
ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ is back.
Tiger ਅਭੀ ਜਿੰਦਾ ਹੈ।
ਚਲੋ ਲੱਗ ਜੂਗਾ ਪਤਾ, ਇਹਦਾ ਰਿਜ਼ਲਟ ਆ ਹੀ ਜਾਣਾ ਹੋਰ 27 ਚ, ਇੱਕ ਸਾਲ ਦੀ ਖੇਡ ਆ।
ਗਿੱਲ ਸਾਹਿਬ, ਇੱਕ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾ ਹਲਕੇ ਦੇ ਵਿੱਚ, ਅਸੀਂ ਵੀ ਦੇਖਦੇ ਹਾਂ। ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਧਰਮ ਸੰਕਟ ਜਿਹਾ ਪੈਦਾ ਹੋ ਗਿਆ ਕਿ ਤਲਬੀਰ ਨਾਲ ਜਾਈਏ ਜਾਂ ਮਜੀਠੀਆ ਨਾਲ ਜਾਈਏ, ਕੀ ਬਣੂਗਾ ਉੱਥੇ? ਤੁਹਾਡੇ ਸਾਰੇ ਨੇ ਕਾਮਨ ਫਰੈਂਡ ਹੈ, ਕਈ ਸਰਪੰਚ ਹੈ ਤੁਹਾਡੇ ਨਾਲ।
ਨਹੀਂ, ਕਈ ਉਹਨਾਂ ਦੇ ਨਾਲ ਆ, ਕਈ ਸਾਡੇ ਨਾਲ ਆ, ਇਹ 'ਚ ਤੇ ਕੋਈ ਦੋ ਰਾਇ ਨਹੀਂ। ਜਿਹਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪਊਗਾ।
ਤੇ ਉਹਨਾਂ ਉਹ ਧਰਮ ਸੰਕਟ ਉਹ ਤੇ ਆ ਗਏ ਨਾ।
ਨਹੀਂ ਕੋਈ ਕੌਣ ਧਰਮ ਸੰਕਟ ਜਿਹਾ ਯਾਰ, ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ, ਲੋਕ ਉੱਥੇ ਬਹੁਤ ਜ਼ਿਆਦਾ ਦੱਬੇ, ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ। ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਇ ਮੈਂ ਜਾ ਕੇ ਕੱਢਤਾ। ਮੈਂ ਕਿਹਾ ਤੁਸੀਂ ਕਿਸੇ ਨੇ ਕੋਈ ਪਰਵਾਹ ਨਹੀਂ ਕਰਨੀ, ਤੁਹਾਡਾ ਭਰਾ ਇੱਥੇ ਆ ਗਿਆ ਹੁਣ। ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮਦੀਆਂ ਚੱਲਦੀਆਂ ਸੀ ਕਿ ਇਹਨੂੰ ਫੜਾ ਦੇ, ਇਹਨੂੰ ਛਡਾ ਦੇ, ਐਂ ਕਰਦੇ, ਜੇ ਕਰਦੇ, ਉਹ ਕੰਮ ਖਤਮ।
ਹੋਰ ਕਿਆ
ਇਹ ਕਦੇ ਜ਼ਿੰਦਗੀ 'ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ।
ਉਹ ਕਹਿੰਦੇ ਹੁਣ ਇਕੱਠ ਕਰਕੇ ਵਿਖਾਵੇ, ਉਹ ਅੱਗੇ ਵੀ ਦੋ ਤਿੰਨ ਵਾਰੀ ਇਕੱਠ ਕੀਤੇ, ਹੁਣ ਇਕੱਠ ਕਰਕੇ ਵਿਖਾਵੇ।
ਇਕੱਠ ਕਰ ਦਾਂਗੇ, ਇਹ ਕਿਹੜਾ ਕੰਮ ਹੈ? ਦੱਸੋ ਤੁਸੀਂ ਕਿੱਦਣ ਕਰਨਾ, ਸਵੇਰੇ ਕਰ ਦਈਏ?
ਸੀਐਮ ਸਾਹਿਬ ਨਹੀਂ, ਸੀਐਮ ਸਾਹਿਬ ਕੋਲ
ਅੱਛਾ, ਮੁੱਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ ਤੁਹਾਨੂੰ?
ਹਾਂ ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਤਲਵੀਰ ਜੀ।
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਉਹ ਕੱਲ ਦਾ?